ਗੱਲ ਯੂਰਪ ਕੰਟਰੀਜ਼ ਹੀ ਕਰਨ ਜਾ ਰਹੇ ਆ ਸੋ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਜਿੱਥੇ ਕੈਨੇਡਾ ਦੇ ਵੀ ਜਿਹੜੇ ਅਪਡੇਟ ਅਪਡੇਟ ਆਏ ਨੇ ਜੀਆਈਸੀ ਡਬਲ ਹੋ ਗਈ ਹੈ ਆਸਟ੍ਰੇਲੀਆ ਵੱਲੋਂ ਵੀ ਕਹਿ ਦਿੱਤਾ ਗਿਆ ਕਿ ਕੋਟਾ ਘਟਾ ਦਿੱਤਾ ਜਾਏਗਾ ਸਟਿਕਨੈਸ ਵੀ ਆਂਦੇ ਸਮੇਂ ਵਿੱਚ ਲੱਗ ਰਿਹਾ ਹੈ ਕਿ ਹੋਰ ਜ਼ਿਆਦਾ ਵੱਧ ਜਾਏਗੀ ਯੂਕੇ ਦੇ ਵਿੱਚ 스파우스 ਵੀਜ਼ਾ ਜੋ ਹੈ ਖਤਮ ਹੋ ਚੁੱਕਿਆ ਹੈ ਸੋ ਕੁੱਲ ਮਿਲਾ ਕੇ ਯੂਰਪ ਕੰਟਰੀਜ਼ ਕਿਤੇ ਨਾ ਕਿਤੇ ਡਿਮਾਂਡ ਵਿੱਚ ਵੀ ਆ ਰਹੀਆਂ ਨੇ ਔਰ ਹੋਣਾ ਵੀ ਚਾਹੀਦਾ ਬਹੁਤ ਚੰਗੀਆਂ ਆਪਸ਼ਨਸ ਨੇ ਜਿੱਥੇ ਸਟੂਡੈਂਟ ਪੜ੍ਹਾਈ ਦੇ ਨਾਲ ਨਾਲ ਆਪਣੀ ਲਾਈਫ ਨੂੰ ਸੈਟਲ ਕਰਨ ਦੇ ਲਈ ਬਹੁਤ ਚੰਗੀਆਂ ਆਪਸ਼ਨਸ ਤੇ ਅੱਗੇ ਵਧ ਸਕਦਾ ਹੈ ਗੱਲ ਇਸੇ ਤੇ ਕਰਾਂਗੇ ਔਰ ਬਹੁਤ ਅੱਛੀਆਂ ਆਪਸ਼ਨਸ ਅੱਜ ਦੀ ਵੀਡੀਓ ਜ਼ਰੀਏ ਤੁਹਾਨੂੰ ਦੱਸਣ ਜਾ ਰਿਹਾ ਸਵਾਗਤ ਹੈ ਜੀ ਸਾਰਿਆਂ ਦਾ ਮੈਂ ਹਾਂ ਹਰਜੋਤ ਕੌਰ ਔਰ ਯੂਰਪ ਬਾਰੇ ਡਿਟੇਲ ਵਿੱਚ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਸੋ ਵੀਜ਼ਾ ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ ਬਹੁਤ ਬਹੁਤ ਸਵਾਗਤ ਹੈ ਮੈਮ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਨਮਸਕਾਰ ਸਾਰਿਆਂ ਨੂੰ ਜੀ ਸੋ ਸਾਰੇ ਸਟੂਡੈਂਟਸ ਜਾਣਦੇ ਨੇ ਮੈਮ ਦਾ ਤਕਰੀਬਨ 27-28 ਸਾਲਾਂ ਦਾ ਐਕਸਪੀਰੀਅੰਸ ਔਰ ਇਸ ਐਕਸਪੀਰੀਅੰਸ ਅਵੀ 10 ਸਾਲਾ ਰਿਸਰਚ ਔਰ 10 ਸਾਰੀ ਪ੍ਰੋਫਾਈਲਸ ਤੇ ਕੰਮ ਕੀਤਾ ਗਿਆ ਔਰ 10 ਸਾਰੇ ਵੀਜ਼ਾ ਵੀ ਲੈ ਕੇ ਆਂਦੇ ਗਏ ਨੇ ਸੋ ਮੈਮ ਅੱਜ ਦੇ ਸਮੇਂ ਜਿਵੇਂ ਮੈਂ ਸਟਾਰਟਿੰਗ ਵਿੱਚ ਹੀ ਗੱਲ ਕੀਤੀ ਹੈ ਕੰਪੈਰੀਜ਼ਨ ਕਰੀਏ ਅਸੀਂ ਯੂਕੇ ਆਸਟ੍ਰੇਲੀਆ ਔਰ ਕੈਨੇਡਾ ਕਿਤੇ ਨਾ ਕਿਤੇ ਕੁਝ ਅਪਡੇਟਸ ਇਸ ਤਰ੍ਹਾਂ ਦੇ ਜਿਸ ਦੇ ਨਾਲ ਵੀਜ਼ਾ ਲੱਗਣਾ ਨਾ ਲੱਗਣਾ ਪੋਜ਼ਿਟਿਵ ਰਿਜ਼ਲਟਸ 네ਗੇਟਿਵ ਰਿਜ਼ਲਟਸ ਇਸੇ ਵੀ ਸਟੂਡੈਂਟਸ ਕਿੰਨਾ ਕੁ ਪੋਜ਼ਿਟਿਵ ਦਿਖ ਰਿਹਾ ਹੈ ਅੱਜ ਦੇ ਟਾਈਮ ਵਿੱਚ ਯੂਰਪ ਹਰ ਜੋ ਦੇਖੋ ਹਰ ਸਟੂਡੈਂਟ ਦੀ ਕੋਈ ਨਾ ਕੋਈ ਆ ਡਿਜ਼ਾਇਰ ਹੁੰਦੀ ਹੈ ਕੋਈ ਨਾ ਕੋਈ ਇੱਛਾ ਹੁੰਦੀ ਹੈ ਜਿਹੜਾ ਕਿ ਇੱਕ ਪਰਟੀਕੂਲਰ ਕੰਟਰੀ ਉਹਨੂੰ ਫੁੱਲਫਿਲ ਨਹੀਂ ਕਰ ਸਕਦਾ ਮੰਨ ਲਓ ਬੱਚੇ ਦਾ ਬਜਟ ਬਹੁਤ ਛੋਟਾ ਹੈ ਹੂੰ ਕਾਫੀ ਸਾਰੇ ਸਟੂਡੈਂਟ ਜਿਹੜੇ ਆ ਬਾਹਰ ਜਾਣਾ ਚਾਹੁੰਦੇ ਬਟ ਉਹਨਾਂ ਦਾ ਬਜਟ ਆਸਟ੍ਰੇਲੀਆ ਜਾਂ ਕੈਨੇਡਾ ਵਾਲਾ ਨਹੀਂ ਹੈ ਉਹ چھوٹਾ ਬਜਟ ਹੈ 5 ਲੱਖ ਦਾ 6 ਲੱਖ ਦਾ ਉਹ ਆਪਣੇ ਸਟੂਡੈਂਟ ਬੱਚਿਆਂ ਨੂੰ ਕਿੱਦਾਂ ਐਕਸਪੋਜ਼ ਕਰਦੇ ਹਨ ਜਾਂ ਸ਼ਾਇਦ ਉਦਾਂ ਦੇ ਸਟੂਡੈਂਟ ਜਿਹੜੇ ਆਪਣੀ ਫੈਮਿਲੀ ਨਾਲ ਜਾਣਾ ਚਾਹੁੰਦੇ ਆ ਵੀਜ਼ਾ 100% ਚਾਹੁੰਦੇ ਆ ਕਿਉਂਕਿ ਰਿਜ਼ੈਕਸ਼ਨ ਵੀ ਕਈ ਵਾਰੀ ਬੱਚਾ ਕਰਾ ਕੇ ਨਾ ਉਹਦਾ ਜਿੱਦਾਂ ਕਹਿੰਦੇ ਆ ਕਿ ਡਿਸਪਾਇੰਟ ਹੋ ਜਾਂਦੇ ਆ ਤਾਂ ਕੁਝ ਇਹੋ ਜਿਹੀ ਕੰਟਰੀਆਂ ਆ ਕਿ ਜਿਹੜੇ ਤੋਂ ਬਹੁਤ ਅੱਛੇ ਵੀਜ਼ਾ ਸਕਸੈਸ ਦੇ ਰਹੀਆਂ ਜਿਹੜੇ ਤੁਹਾਡੀ ਇਹ ਵਾਲੇ ਨੀਡ ਪੂਰੀ ਕਰ ਰਹੀਆਂ ਕੁਝ ਕੰਟਰੀਜ਼ ਆ ਜਿਹੜੇ ਤੁਹਾਨੂੰ ਟੈਕਨੋਲੋਜੀ ਵਿੱਚ ਤੁਹਾਨੂੰ ਬਹੁਤ ਸਟਰੋਂਗ ਚਾਹੀਦਾ ਹੁਣ ਜਰਮਨੀ ਵਰਗਾ ਟੈਕਨੋਲੋਜੀ ਦੇ ਵਿੱਚ ਕੋਈ ਕੰਟਰੀ ਸਟਰੋਂਗ ਨਹੀਂ ਆ ਏਦਾਂ ਦੀ ਵੀ ਆ ਸਕਦੀ ਆ ਹੁਣ ਆਪਾਂ ਗੱਲ ਕਰਦੇ ਆ ਆਪਾਂ ਕਿਉਂਕਿ ਯੂਰਪ ਪੂਰਾ ਟੌਪਿਕ ਲਈ ਇੱਕ ਕੰਟਰੀ ਤੇ ਗੱਲ ਨਹੀਂ ਕਰ ਰਹੇ ਜੀ ਆਪਾਂ ਸ਼ੁਰੂ ਕਰਦੇ ਆ ਪਹਿਲੇ ਲਾਤਪੇ ਵਾਲੇ ਟੂਰ ਨੇ ਆ ਦੋ ਜਿਨ੍ਹਾਂ ਦੀ ਫੀਸਾਂ ਹੀ ਮੇਰੇ ਖਿਆਲ ਤਿੰਨ ਚਾਰ ਪੰਜ ਲੱਖ ਦੇ ਨੇੜੇ ਤੇੜੇ ਹੁੰਦੀਆਂ ਠੀਕ ਹੈ ਉਹਦੇ ਵਿੱਚ ਜਿਹੜਾ ਸਟੂਡੈਂਟ ਜਿਹੜਾ ਅਕਾਊਂਟ ਬੈਲੈਂਸ ਕਿੰਨਾ ਚਾਹੀਦਾ 6 ਲੱਖ ਰੁਪਏ ਸਾਰਾ ਦਿਖਾਣਾ ਹੁੰਦਾ ਹੈ ਡਾਕੂਮੈਂਟਸ ਬਹੁਤ ਜ਼ਿਆਦਾ ਨਹੀਂ ਚਾਹੀਦੇ ਆਇਲਸ ਕਿੰਨੀ ਹੋਈ ਹੈ ਨਹੀਂ ਕਿੰਨੀ ਹੋਈ ਡਸਨਟ ਮੈਟਰ ਲੇਕਿਨ ਹਾਂ ਪਰਸੈਂਟੇਜ ਜਿਹੜੀ ਹੈ ਤੁਹਾਡੇ 60% ਹੋਣੀ ਚਾਹੀਦੀ ਹੈ ਆ ਤੁਸੇ ਬੀਐਸਸੀ ਆਈਟੀ ਕਿੰਨੀ ਹੋਈ ਹੈ ਬੀਸੀਏ ਕਿੰਨੀ ਹੋਈ ਹੈ ਇਹ ਸਾਰੇ ਸਟੂਡੈਂਟਸ ਜਿਹੜੇ ਮਾਸਟਰਸ ਦੇ ਵਿੱਚ ਜਾ ਸਕਦੇ ਆ ਡਾਕੂਮੈਂਟ ਈਵੈਲੂਏਸ਼ਨ ਪ੍ਰੋਸੈਸ ਚ ਜ਼ਰੂਰ ਇੱਕ ਤੋਂ ਡੇਢ ਮਹੀਨੇ ਦਾ ਟਾਈਮ ਲੱਗਦਾ ਪਰ 4 5 3 4 ਲੱਖ ਚ ਕਿਹੜੀ ਕੰਟਰੀ ਉਹ ਵੀ ਸ਼ੈਨੇਗਨ ਕੰਟਰੀ ਹੂੰ ਜਿੱਥੇ ਤੁਹਾਨੂੰ ਪੂਰੀ ਸ਼ੈਨੇਗਨ ਦਾ ਤੁਹਾਨੂੰ ਅਸੈਸਸ ਮਿਲ ਰਿਹਾ ਜਿੱਥੇ ਮਰਜੀ ਘੁੰਮੋ ਫਿਰੋ ਐਕਸਪੋਜ਼ਰ ਲੋ ਲਾਈਫ ਦਾ ਐਂਡ ਤੁਹਾਨੂੰ ਪੋਸਟ ਸਟਡੀ ਵਰਕ ਪਰਮਿਟ ਵੀ ਮਿਲਦਾ ਹੈ ਸਟੱਡੀਆਂ ਦੇ ਦੌਰਾਨ ਵੀ ਤੁਹਾਨੂੰ ਜਿਹੜਾ ਉੱਥੇ ਆ ਕੰਮ ਕਰਨ ਦਾ ਮੌਕਾ ਮਿਲਦਾ ਇਰਾਜ਼ਮਸ ਪ੍ਰੋਗਰਾਮ ਦਾ ਪਾਰਟਿਸਿਪੇਟ ਕਰਨ ਦਾ ਮੌਕਾ ਮਿਲਦਾ ਇਰਾਜ਼ਮਸ ਸਟੂਡੈਂਟ ਐਕਸਚੇਂਜ ਪ੍ਰੋਗਰਾਮ ਬੀਟਵੀਨ ਪੂਰੇ ਯੂਰਪ ਦੀ ਯੂਨੀਵਰਸਿਟੀਆਂ ਜਾਂ ਕੈਨੇਡਾ ਜਾਂ ਯੂਕੇ ਜਿੱਥੇ ਵੀ ਇਹਨਾਂ ਦੇ ਆਪਣੇ ਟਾਈ ਅਪ ਹੈ ਉਸ ਪ੍ਰੋਗਰਾਮ ਚ ਵਿਦਆਊਟ ਐਨੀ ਐਕਸਟਰਾ ਫੀਸ ਤੋਂ ਜਿੱਥੇ 20 25 25 ਲੱਗਦੀ ਫੀਸਾਂ ਤੁਸੀਂ ਉਹ ਕੰਟਰੀ ਜਾ ਕੇ ਵੀ ਇੱਕ ਜਿਹੜਾ ਸਮੈਸਟਰ ਪੜ੍ਹ ਕੇ ਆ ਸਕਦੇ ਹੋ ਵਿਦਆਊਟ ਪੇਇੰਗ ਐਨੀਥਿੰਗ ਐਕਸਟਰਾ ਆ ਗਵਰਨਮੈਂਟ ਤੁਹਾਨੂੰ 700 ਯੂਰੋ ਪਰ ਮੰਥ ਪੇ ਕਰਦੀ ਆ ਠੀਕ ਹੈ देन ਸੈਕਿੰਡ ਅਪਾਂ ਗੱਲ ਕੀਤੀ ਕਿ ਜਿੱਥੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦੇ ਬਹੁਤ ਸਾਰੀਆਂ ਕੰਟਰੀਆਂ ਯੂਰਪ ਚ ਸਵੀਡਨ ਹੈ ਡੈਨਮਾਰਕ ਹੈ ਫਿਨਲੈਂਡ ਹੈ ਹੁਣ ਮੈਂ ਗੱਲ ਕਰੂੰਗੀ ਫਿਨਲੈਂਡ ਦੀ ਫਿਨਲੈਂਡ ਦੇ ਵਿੱਚ ਇਟਸ ਵੈਰੀ ਈਜ਼ੀ ਪ੍ਰੋਸੈਸ ਤੁਸੀਂ ਜਿਹੜਾ 10 ਸਾਲ ਦੇ ਗੈਪ ਨਾਲ ਵੀ ਅਪਲਾਈ ਕਰ ਸਕਦੇ ਹੋ ਐਂਡ ਪਰਸੈਂਟੇਜ ਦੀ ਕੋਈ ਏਡੀ ਲੰਬੀ ਛੋੜੀ ਟੈਨਸ਼ਨ ਨਹੀਂ ਹੈ ਬਸ ਤੁਹਾਡਾ ਅਫਰ ਲੈਟਰ ਆਣਾ ਚਾਹੀਦਾ ਇਹਦੇ ਵਿੱਚ ਇੱਕ ਅਪਡੇਟ ਏ ਆ ਜੇ ਤੁਸੀਂ ਫਿਨਲੈਂਡ ਚ ਅਪਲਾਈ ਕਰਦੇ ਹੋ ਔਰ ਤੁਹਾਡਾ ਹੁਣ ਜਿਹੜਾ ਮਾਰਚ ਦੇ ਵਿੱਚ ক্লোਜ਼ ਹੋ ਜਾਣਾ ਇਨਟੇਕ ਜਨਵਰੀ ਚ ਜੇ ਅਪਲਾਈ ਕਰ ਲਿਆ ਜਾਂ ਦਸੰਬਰ ਚ ਕਰ ਲਿਆ ਤੇ ਤੁਹਾਡੀ ਸਕਾਲਰਸ਼ਿਪ ਮੈਕਸਿਮਮ ਲੱਗ ਜਾਊਗੀ ਜੇ ਮੰਨ ਲਓ ਉਹਨਾਂ ਦੀ ਫੀਸ ਹੈ 14000 ਯੂਰੋ ਹੋ ਸਕਦਾ ਤੁਹਾਨੂੰ 8000 ਯੂਰੋ ਚ ਹੀ ਤੁਹਾਡੀ ਐਡਮਿਸ਼ਨ ਹੋ ਜਾਏ ਔਰ ਵੀਜ਼ਾ ਤੋਂ ਪਹਿਲਾਂ ਹੋ ਸਕਦਾ ਤੁਹਾਨੂੰ 2.5000 ਯੂਰੋ ਵਿੱਚ ਹੀ ਤੁਹਾਡਾ ਜਿਹੜਾ ਉਹ ਸਾਰੀ ਫਾਈਲ ਬਣ ਜਾਏ ਹਸਪੌਸ ਵਿਜ਼ਾ ਜਾਂ ਨੀਵ ਡਿਸਕਾਲਰਸ਼ਿਪ ਲੱਗ ਜਾਏ ਤੇ ਉਹਨਾਂ ਤੇ ਬਹੁਤ ਈਜ਼ੀ ਲਾਈਫ ਹੋ ਜਾਂਦੀ ਹੈ ਫੰਡ ਜਿਹੜੇ ਸ਼ੋ ਕਰਨੇ ਆ 8-10 ਲੱਖ ਸ਼ੋ ਕਰਨੇ ਆ 7-8 ਲੱਖ ਸਪੌਸ ਨਾਲ ਜਾ ਰਿਹਾ ਤੇ 14 ਲੱਖ ਸ਼ੋ ਕਰਨੇ ਆ ਬੱਚਾ ਨਾਲ ਜਾ ਰਿਹਾ ਤੇ ਐਡੀਸ਼ਨਲ 2 ਲੱਖ ਸ਼ੋ ਕਰਨੇ ਆ ਦੂਸਰਾ ਬੱਚਾ ਨਾਲ ਜਾ ਰਿਹਾ 2 ਲੱਖ ਮੈਂ 24 ਲੱਖ ਦੇ ਵਿੱਚ ਪੂਰੀ ਫੈਮਲੀ ਜਿਹੜੇ ਸ਼ੋ ਕਰਨੇ ਆ ਜਸt ਪੂਰੀ ਫੈਮਲੀ ਦੋ ਬੱਚਿਆਂ ਨਾਲ ਤੁਸੀਂ ਜਾ ਸਕਦੇ ਹੋ ਵਿਦਆਊਟ ਆਇਲਸ ਅਪਲਾਈ ਕਰ ਸਕਦੇ ਹੋ ਮੀਡੀਅਮ ਆਫ ਇਨਸਟਰਕਸ਼ਨ ਇੰਗਲਿਸ਼ ਤੇ ਅਪਲਾਈ ਕਰ ਸਕਦੇ ਹੋ ਆਇਲਸ ਕਿੱਤੀ ਇਹ ਤਾਂ ਬਹੁਤ ਅੱਛੀ ਗੱਲ ਹੈ ਹੁਣ ਆਪਾਂ ਜਰਮਨੀ ਦੀ ਗੱਲ ਕਰੀਏ ਟੈਕਨੋਲੋਜੀ ਪ੍ਰੋਗਰਾਮਸ ਬਹੁਤ ਅੱਛੇ ਪ੍ਰੋਗਰਾਮਸ ਹੈ ਬਿਗ ਡਾਟਾ ਐਨਾਲਿਟਿਕ ਜਿਹੜਾ ਕਿ ਅੱਜਕੱਲ ਪੂਰੇ ਵਰਲਡ ਚ ਜਿਹੜਾ ਤੁਹਾਨੂੰ ਪ੍ਰੋਗਰਾਮ ਪਤਾ ਕਿ ਕਾਫੀ ਫੇਮਸ ਹੈ ਐਂਡ ਇੰਡਸਟਰੀਅਲ ਰੈਵੋਲੂਸ਼ਨ ਦੇ ਰਿਲੇਟਡ ਹੈ ਜਿਹਦੇ ਵਿੱਚ ਮਕੈਨੀਕਲ ਇੰਜੀਨੀਅਰਿੰਗ ਜਾਂ ਇਲੈਕਟ੍ਰੀਕਲ ਇੰਜੀਨੀਅਰਿੰਗ ਜਿਹਦੇ ਵਿੱਚ ਤੁਹਾਡਾ ਆਰਟੀਫੀਸ਼ੀਅਲ ਇੰਟੈਲੀਜੈਂਸ ਏਆਈ ਹੋ ਰਿਹਾ ਸਾਈਬਰ ਸਿਕਿਉਰਿਟੀ ਸਾਰਾ ਕੁਝ ਕਵਰਡ ਹੈ ਇੰਡਸਟਰੀਅਲ ਫੋਰ ਮੀਨਸ ਇੰਡਸਟਰੀਅਲ ਰੈਵੋਲੂਸ਼ਨ ਜਿਹੜਾ ਆਇਆ ਉਹ ਉਹਦੇ ਵਿੱਚ ਪੂਰਾ ਪੜਾਇਆ ਜਾ ਰਿਹਾ ਹੈ ਐਂਡ ਇਹ ਇਸ ਪ੍ਰੋਗਰਾਮ ਜਿਹੜਾ ਕਾਫੀ ਅੱਛੇ ਸਟੂਡੈਂਟਸ ਵਾਸਤੇ ਹੈ ਤੇ ਮੈਂ ਤੁਹਾਨੂੰ ਰਿਕੋਲ ਹਰ ਕੈਟਾਗਰੀ ਦੀ ਗੱਲ ਕਰਤੀ ਜਿਹੜਾ ਜਿਨ੍ਹਾਂ ਦਾ ਬਜਟ ਬਹੁਤ ਛੋਟਾ ਹੈ ਇਹ ਜਿਹੜੇ ਆਪਣੀ ਫੈਮਿਲੀ ਨੂੰ ਲੈ ਕੇ ਜਾਣਾ ਚਾਹ ਰਹੇ ਆ ਉਹ ਜਿਹੜੇ 8 8.5 ਹਜ਼ਾਰੀ ਉਹ ਲੋਕ ਜਿਹੜੇ ਵਿਦ ਫੈਮਿਲੀ ਜਾ ਸਕਦੇ ਆ ਜਾਂ ਫਿਰ ਜਿਹੜਾ ਬੱਚਾ ਸਟੂਡੈਂਟ ਟੈਕਨੋਲੋਜੀ ਵਿੱਚ ਬਹੁਤ ਅੱਛਾ ਹੈ ਔਰ ਜਨੂੰ ਜਰਮਨ ਵਰਗੀ ਟੈਕਨੋਲੋਜੀ ਚਾਹੀਦੀ ਹੈ ਜਿਹੜਾ ਪੂਰਾ ਵਰਲਡ ਚ ਕੋਈ ਨਹੀਂ ਦੇ ਸਕਦਾ ਚਾਹੇ ਮਕੈਨੀਕਲ ਇੰਜੀਨੀਅਰ ਹੋਵੇ ਚਾਹੇ ਇਲੈਕਟ੍ਰੀਕਲ ਇੰਜੀਨੀਅਰ ਹੋਵੇ ਚਾਹੇ ਆਈਟੀ ਦਾ ਬੱਚਾ ਹੋਵੇ ਉਹ ਉਹਨਾਂ ਦੇ ਵਾਸਤੇ ਆ ਜਾਂ ਐਮਬੀਏ ਕਰਨੀ ਹੋਵੇ ਤੇ ਐਨੀਥਿੰਗ ਹੁਣ ਸਾਰੇ ਕੰਟਰੀਜ਼ ਦੀ ਜਿਹੜੀ ਫੰਡਿੰਗ ਰਿਕੁਆਇਰਮੈਂਟ ਮੈਂ ਦੱਸ ਹੀ ਦਿੱਤੀ ਹਾਂ ਜਰਮਨੀ ਦਾ ਬਲੌਕ ਅਕਾਊਂਟ ਹੈ 11208 ਮਤਲਬ 11208 ਦੇ ਵਿੱਚ ਜਿਹੜਾ ਸਰਕਾਰ ਦੇ ਕੋਲ ਤੁਹਾਡਾ ਪੈਸਾ ਜਾਂਦਾ 900 ਕੁਛ ਯੂਰੋ ਤੁਹਾਨੂੰ ਹਰ ਮਹੀਨੇ ਤੁਹਾਨੂੰ ਵਾਪਸ ਮਿਲਦਾ ਹੈ ਤੇ ਇਹ ਜਿਹੜਾ ਟੋਟਲ ਜਿਹੜਾ ਜਰਮਨੀ ਦੇ ਆਪਾਂ ਸੌਰੀ ਯੂਰਪ ਦੇ ਤਿੰਨ ਕੰਟਰੀਆਂ ਚ ਕਵਰ ਕੀਤੀ ਹੈ ਮੇਰੇ ਖਿਆਲ ਇੰਨੇ ਕ ਟਾਈਮ ਚ ਇਸ ਤੋਂ ਜ਼ਿਆਦਾ ਕਵਰ ਕਰਨਾ ਵੀ ਆਪਣੇ ਵਾਸਤੇ ਮੁਸ਼ਕਲ ਹੋਏ ਬਿਲਕੁਲ ਬਿਲਕੁਲ ਕਿਉਂਕਿ ਯੂਰਪ ਆਪਣੇ ਆਪ ਦੇ ਵਿੱਚ ਟੀਸ ਆ ਰਹੀਆਂ 옵ਸ਼ਨਸ ਲੈ ਕੇ ਬੈਠਾ ਹੈ ਟੀਸ ਸਾਰੀ ਕੰਟਰੀਜ਼ ਨੇ ਸੋ ਜਿਵੇਂ ਕਿ ਲਾਤਵੀਆ ਫਿਨਲੈਂਡ ਔਰ ਜਰਮਨੀ ਦੀ ਮੈਮ ਨੇ ਗੱਲ ਕੀਤੀ ਹੈ ਘੱਟ ਬਜਟ ਵਿੱਚ ਜਿਹੜੇ ਸਟੂਡੈਂਟ ਅਪਲਾਈ ਕਰਨਾ ਚਾਹੁੰਦੇ ਨੇ ਆਪਣੀ ਫੈਮਿਲੀ ਦੇ ਨਾਲ ਸੈਟਲਮੈਂਟ ਚਾਹੁੰਦੇ ਸੋ ਉਹਨਾਂ ਲਈ ਬਹੁਤ ਚੰਗੀਆਂ 옵ਸ਼ਨਸ ਨੇ ਸੋ ਅਗਰ ਤੁਸੀਂ ਵੀ ਇਸ ਕੈਟਾਗਰੀਜ਼ ਵਿੱਚ ਅਪਲਾਈ ਕਰਨਾ ਚ ਮਨੀ ਬਾਰੇ ਹੋਰ ਵੀ ਡਿਟੇਲ ਵਿੱਚ ਜਾਣਨਾ ਚਾਹੋ ਤੁਹਾਡੀ ਪ੍ਰੋਫਾਈਲ ਅਕੋਰਡਿੰਗਲੀ ਕਿਹੜਾ ਸੂਟੇਬਲ ਪ੍ਰੋਗਰਾਮ ਹੈ ਕਿਹੜਾ ਸਹੀ ਕੋਰਸ ਹੈ ਤਾਂ ਤੁਸੀਂ ਜ਼ਰੂਰ ਜਿਹੜਾ ਨੰਬਰ ਡਿਸਪਲੇਅਰਸ ਉੱਪਰ ਕਾਲ ਕਰਕੇ ਵੀ ਹੋਰ ਜਾਣਕਾਰੀ ਜ਼ਰੂਰ ਲੈ ਸਕਦੇ ਹੋ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਵਿੱਚ ਵਿਜ਼ਿਟ ਕਰ ਸਕਦੇ ਹੋ ਤਾਂ ਕਿ ਤੁਹਾਡੇ ਡਾਕੂਮੈਂਟਸ ਦੇ ਅਸੈਸਮੈਂਟ ਤੋਂ ਬਾਅਦ ਤੁਹਾਨੂੰ ਸਹੀ ਚੀਜ਼ਾਂ ਗਾਈਡ ਕੀਤੀਆਂ ਜਾ ਸਕਣ ਔਰ ਵਧੀਆ ਤੋਂ ਵਧੀਆ ਆਪਸ਼ਨ ਤੁਹਾਨੂੰ ਪਤਾ ਚੱਲਣ ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗਲੀ ਸੋ ਬਹੁਤ ਬਹੁਤ ਥੈਂਕਸ ਮੈਮ ਅੱਜ ਤੁਸੀਂ ਯੂਰਪ ਬਾਰੇ ਕਾਫੀ ਕੁਝ ਦੱਸਿਆ ਜਿਵੇਂ ਕਿ ਤੁਸੀਂ ਕਿਹਾ ਕਿ ਇਸ ਇਨ ਕਾਟ ਟਾਈਮ ਦੇ ਵਿੱਚ ਦਾ ਇਨਫੋਰਮੇਸ਼ਨ ਪਹੁੰਚਾਈਏ ਸਟੂਡੈਂਟਸ ਦੇ ਕੋਲ ਤੇ ਅਗੋ ਵੀ ਅਸੀਂ ਇਸੇ ਤਰ੍ਹਾਂ ਨਾਲ ਸਟੂਡੈਂਟਸ ਲਈ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਂਦੇ ਰਵਾਂਗੇ ਫਿਲਹਾਲ ਹੀ ਸਾਨੂੰ ਦਿਓ ਜੀ ਇਜਾਜ਼ਤ ਥੈਂਕ ਯੂ ਸੋ ਮਚ ਥੈਂਕ ਯੂ